ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤੇ ਅੱਜ ਦੋ ਤਿੰਨ ਟਰਾਲੀਆਂ ਤੋਂ ਆਪਾਂ ਮਨਾ ਕੀਤਾ ਸੀ ਜਿਹੜੀਆਂ ਹੈਗੀਆਂ ਸੀਗੀਆਂ ਅਨੀਤਾ ਤੇ ਸਲਾਖਾ ਦੀਆਂ, ਕਿਉਂਕਿ ਪਿੱਛੇ ਜਿਹੜੀ ਅਨੀਤਾ ਤੇ ਸਲਾਖਾ ਨਹੀਂ ਚੱਲਦੀ ਤੋਂ ਵੀਰ ਭਰਾਵਾਂ ਦੇ ਬੜੇ ਕੁਐਸਚਨ ਸੀਗੇ, ਤੇ ਮੈਂ ਕਿਹਾ ਵੀ ਹੁਣ ਮੈਂ ਥੋੜੀ ਜਿਹੀ ਇੱਕ ਨਿੱਕੀ ਜਿਹੀ ਵੀਡੀਓ ਬਣਾ ਕੇ ਪਾ ਦਿੰਦਾ। ਇੱਕ ਤੇ ਬਾਈ ਜੀ ਵੀ ਆਹ ਚੀਜ਼ ਦੇਖਿਓ, ਕਾਕਾ ਨੇੜੇ ਲਿਆ ਥੋੜਾ ਕੈਮਰਾ, ਇਹ ਫੁੱਲ ਦੀ ਵਾਈਟਨੈਸ ਦੇਖਿਓ, ਇਹ ਹੈਗਾ ਫੋਟਾਲੀਜਾ ਦਾ। ਤੇ ਇੱਕ ਉਧਰੋਂ ਗਰੀਮਾ ਦਾ ਫੁੱਲ ਚੱਕ ਕੇ ਲਿਆਈ।
ਹੁੰਦੀ ਯਾਰ, ਕਿਆ ਉਹ ਸਮਝਦੇ ਨਹੀਂ ਆਵੇ ਕਿੱਥੋਂ ਫੁੱਲ ਵੱਢ ਵੱਢ ਕੇ ਇੰਨਾ ਪੱਤਾ ਹੀ ਲਾਈ ਜਾਂਦੇ, ਉਹ ਤੋਂ ਬਰਾਬਰ ਤੋਂ ਕੱਟ ਲੈਣ।
ਉਹਨਾਂ ਨੂੰ ਬੋਲਿਆ, ਮੈਂ ਦੱਸਿਆ।
ਸਾਡੇ ਕਹਿ ਨਹੀਂ ਨਾ ਉਹ ਸਮਝਦੇ।
ਤੇ ਪੁੱਤਰ ਗੱਲ ਸੁਣ ਮੇਰੀ, ਇੱਕ ਗਰੀਮਾ ਦਾ ਫੁੱਲ ਚੱਕ ਕੇ ਲਿਆਈ ਨਾਲੇ। ਗਰੀਮਾ ਉਹ ਪਰੇ ਹੋਣੀ ਉਹਦੇ ਕੋਲ, ਉਹ ਪਰਲੇ ਸਾਈਡ ਗਰੀਮਾ ਲੱਗੀ ਆ, ਤੇ ਗਰੀਮਾ ਦਾ ਵੀ ਤੁਹਾਨੂੰ ਮੈਂ ਫੁੱਲ ਦਿਖਾ ਦਾਂਗਾ। ਤੇ ਹੁਣ ਆਹ ਤੁਹਾਨੂੰ ਮੈਂ ਫੁੱਲ ਜਿਹੜਾ ਹੈਗਾ ਵਾ ਉਹ ਖੱਟਿਆ ਪਿਆ ਦਿਖਾਤਾ ਆ। ਹੁਣ ਇਹਦੀ ਗਰੋਥ ਦੇਖਿਓ ਸੱਜਣੋ, ਗਰੋਥ ਦੇਖਿਓ ਇਹਦੀ। ਲਓ ਇਹ ਫੁੱਲ ਕਿਸੇ ਪਾਸਿਓਂ ਦੀਦਾ ਆ, ਦੇਖੋ ਲਓ ਦੀਦਾ ਆ। ਜੇ ਤਾਂ ਫੁੱਲ ਦੀਦਾ ਆ ਤਾਂ ਫੇਰ ਹੀ ਹੁਣ ਇਹਦੇ ਵਿੱਚ ਫੁੱਲ ਦੇਖਿਓ, ਆਹ ਚੀਜ਼ ਆ, ਆਹ ਬਣਦੀ ਬਾਈ, ਠੀਕ ਹੈ ਨਾ ਜੀ। ਤੇ ਇਹ ਜਿਹੜੀ ਕੁਆਲਿਟੀ ਬਹੁਤ ਸ਼ਾਨਦਾਰ ਆ, ਇਹ ਹੈਗੀ ਫੋਟਾਲੀਜਾ। ਤੇ ਫੋਟਾਲੀਜਾ ਬਾਈ ਉਹੀ ਲਾਵੇ। ਇੱਕ ਗੱਲ ਮੈਂ ਹੋਰ ਕਹਿ ਦਿੰਦਾ ਵੀ ਜੇ ਕਿਸੇ ਨੇ ਚਾਰ ਲਾਉਣੇ ਭਾਵੇਂ ਚਾਲੀ ਕਿੱਲੇ ਲਾ ਲਵੇ, ਜਿਹਦੇ ਕੋਲ ਲੇਬਰ ਹੈਗੀ ਤੇ ਸੰਦ ਵੜੇਵਾ ਹੈਗਾ ਢੋਣ ਲਈ। ਇਹ ਬਾਈ ਇਦਾਂ ਤਿਆਰ ਹੁੰਦੀ ਜਿੱਦਾਂ ਆਪਾਂ ਇੱਕ ਵੱਡੇ ਪੱਠੇ ਨਹੀਂ ਵੱਢੀ ਦੇ, ਜਿੱਦਾਂ ਚਰੀ ਦਾ ਟੱਕ ਲੱਗਾ ਹੁੰਦਾ, ਇਹ ਇਦਾਂ ਹੀ ਆ ਖੇਲ ਦੇ ਵਿੱਚ ਬਿਲਕੁਲ ਵੀ ਕੋਈ ਵੀ ਜਿਹੜਾ ਨਾ ਪੂਰੀ ਖੇਲ ਦੇ ਵਿੱਚ ਜੇ ਸੌ ਬੂਟਾ ਲਾਇਆ, ਸੌ ਦੇ ਵਿੱਚੋਂ ਪੰਜ ਬੂਟੇ ਹੀ ਮਗਰ ਰਹਿਣੇ ਆ, ਬਾਕੀ ਸਾਰੀ ਇੱਕੇ ਵੱਡੇ ਤਿਆਰ ਆ ਇਹ, ਕਿਉਂਕਿ ਇਹ ਕੁਆਲਿਟੀ ਇਦਾਂ ਦੀ ਆ। ਜੇ ਤੁਹਾਡੇ ਕੋਲ ਲੇਬਰ ਨਹੀਂ ਹੈਗੀ, ਜੇ ਤੁਸੀਂ ਕਹੋਗੇ ਇਹਨੂੰ ਕੱਲ੍ਹ ਨੂੰ ਵੱਢ ਲਾਂਗੇ, ਇਹ ਖੜੋ ਜੂਗੀ, ਨਹੀਂ ਖੜੀ ਹੋਏਗੀ। ਜੇ ਤੁਸੀਂ ਇਹਦੇ ਦੋ ਦਿਨ ਗੈਪ ਪਾਤੇ ਤੇ ਓਵਰ ਹੋ ਜਾਏਗੀ, ਕਿਉਂਕਿ ਇਹ ਕੁਆਲਿਟੀ ਜਿਹੜੀ ਹੈਗੀ ਆ ਇਹ ਤਾਂ ਹੀ ਲਾਉਣ ਦਾ ਫਾਇਦਾ ਆ ਜਿਹਦੇ ਕੋਲ ਲੇਬਰ ਹੈਗੀ ਆ ਬਾਈ ਜੀ, ਕਿਉਂਕਿ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਵਜਨ ਜਿਹੜੀਆਂ ਆਮ ਜਰਨਲ ਪੈਲੀਆਂ ਦੇ ਵਿੱਚ ਹੈਗਾ ਵਾ ਇੱਕ ਸੌ ਸੱਤਰ ਤੋਂ ਇੱਕ ਸੌ ਅੱਸੀ, ਤੇ ਜਿਹੜੀਆਂ ਬਹੁਤ ਵਧੀਆ ਪੈਲੀਆਂ ਉਹਨਾਂ ਦੇ ਵਿੱਚ ਦੋ ਸੌ ਤੋਂ ਹੈਗਾ ਹੀ ਹੈਗਾ, ਠੀਕ ਹੈ ਨਾ ਜੀ। ਇੱਕ ਸੌ ਸੱਤਰ ਅੱਸੀ ਨੋਰਮਲ ਇਹਨਾਂ ਦਾ ਵਜਨ ਆ ਪਰ ਏਕੜ ਦਾ। ਤੇ ਦੋਸਤੋ ਇਹ ਕੁਆਲਿਟੀ ਆਪਾਂ ਨੂੰ ਬਹੁਤ ਵਧੀਆ ਲੱਗੀ ਆ, ਪਰ ਇਹਦਾ ਇੱਕ ਜਿਹੜਾ ਤੁਹਾਨੂੰ ਹੈਗਾ ਉਹ ਵੀ ਚੀਜ਼ ਦੱਸਦੀ ਆ ਵੀ ਜੇ ਤੁਹਾਡੇ ਕੋਲ ਲੇਬਰ ਹੈ ਨਹੀਂ ਤੇ ਖੱਤੇ ਦੇ ਵਿੱਚ ਹੀ ਫੁੱਟ ਜਾਏਗੀ। ਜੇ ਫੋਟਾਲੀਜਾ, ਜੇ ਤੁਹਾਡੇ ਕੋਲ ਲੇਬਰ ਹੈਗੀ ਆ, ਤੁਹਾਡੇ ਕੋਲ ਸੰਦ ਵੜੇਵਾ ਹੈਗਾ ਇਹਨੂੰ ਸਾਂਭਣ ਦਾ, ਠੀਕ ਆ ਜੀ, ਮੰਡੀ ਤੋਂ ਤੁਸੀਂ ਜਿਹੜੀ ਮਰਜ਼ੀ ਲੈ ਜਾਓ, ਕਿਉਂਕਿ ਇਹ ਜਿਹੜੀ ਮਰਜ਼ੀ ਮਾਰਕੀਟ ਦੇ ਵਿੱਚ ਮੰਦੇ ਤੋਂ ਮੰਦੇ 'ਚ ਵੀ ਵਿਕ ਜਾਏਗੀ, ਤੇਜ਼ੀ ਤੋਂ ਤੇਜ਼ੀ 'ਚ ਤਾਂ ਵਿਕਣੀ ਵਿਕਣੀ ਆ। ਇਹ ਅਜਿਹੀ ਕੁਆਲਿਟੀ ਆ। ਬਾਕੀ ਆਮ ਜਿਹੜੀਆਂ ਕੁਆਲਿਟੀਆਂ ਅੱਠ ਦਸ ਰਹੀਆਂ ਹੋਣਗੀਆਂ, ਇਹ ਜਿਹੜੀ ਕੁਆਲਿਟੀ ਆ ਕਿਸੇ ਵੀ ਮੰਡੀ 'ਚ ਜਾਓਗੇ ਦੋ ਤੋਂ ਚਾਰ ਰੁਪਏ ਦਾ ਮੁੱਲ ਵੱਧ ਹੈ, ਠੀਕ ਆ ਜੀ। ਕਿਉਂਕਿ ਪਿੱਛੇ ਲੋਡਿੰਗ ਦੇ ਉੱਤੇ ਬਾਈ ਜੀ ਕੋਈ ਵੀ ਹੋਰ ਜਿਹੜੀ ਗੋਭੀ ਨਹੀਂ ਆਈ ਗਰੀਮਾ ਤੋਂ ਤੇ ਫੋਟਾਲੀਜਾ ਤੋਂ ਬਿਨਾਂ। ਗਰੀਮਾ ਜਿਹੜੀ ਹੈਗੀ ਆ ਇਹ ਮੇਰੇ ਇਹ ਸੈਮੀਨਸ ਦੀ ਆ ਤੇ ਗਰੀਮਾ ਦਾ ਮੈਨੂੰ ਪਤਾ ਨਹੀਂ ਕਿਹੜੀ ਕੰਪਨੀ ਦੀ ਆ, ਠੀਕ ਆ ਜੀ। ਤੇ ਬਾਕੀ ਦੋਸਤੋ ਸੱਜਣੋ, ਇਹ ਨਿੱਕੀਆਂ ਨਿੱਕੀਆਂ ਗੱਲਾਂ ਨੋਟ ਕਰਨ ਵਾਲੀਆਂ ਹੁੰਦੀਆਂ ਵਾ। ਬਹੁਤ ਸਾਰੇ ਜ਼ਿਮੀਂਦਾਰਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਫਸ ਗਏ ਜੀ, ਸਾਨੂੰ ਦੁਕਾਨਦਾਰ ਨੇ ਫਸਾਤਾ। ਭਰਾਵੋ, ਮੈਂ ਇੱਕ ਗੱਲ ਕਹਿ ਦਿੰਦਾ ਵੀ ਜੇ ਤੁਸੀਂ ਚਾਰ ਕਿੱਲੇ ਗੋਭੀ ਦੇ ਲਾਏ ਆ ਤਾਂ ਚਾਰ ਕਨਾਲਾਂ ਰੱਖ ਲਓ, ਜੇ ਤੁਹਾਡਾ ਡੈਮੋ ਕਰ ਲਓ ਪਹਿਲਾਂ, ਠੀਕ ਆ ਜੀ। ਜਿਹੜਾ ਵੀ ਕੋਈ ਨਵਾਂ ਬੀਜ ਤੁਹਾਨੂੰ ਕਰਦਾ ਪਿਆ ਨਾ, ਜਾਂ ਮੰਡੀ ਦੇ ਵਿੱਚ ਜੇ ਕੋਈ ਤੇ ਕਿਸੇ ਸੰਪਰਕ 'ਚ ਹੈਗਾ, ਉਹਨੂੰ ਪੁੱਛ ਲਓ ਬਾਈ ਆਹ ਮੰਡੀ ਦੇ ਵਿੱਚ ਸੌਦਾ ਆਂਦਾ ਤੁਹਾਡੇ ਕੋਲ ਆਇਆ, ਕਿੱਦਾਂ ਦਾ ਰਿਜ਼ਲਟ ਸੀ ਇਹਦਾ, ਫੁੱਲ ਕਿੱਦਾਂ ਦਾ ਸੀਗਾ, ਉਹ ਵੀ ਤੁਹਾਨੂੰ ਦੱਸ ਸਕਦਾ ਆ ਜੇ ਉਹ ਜਾਣਕਾਰ ਬੰਦਾ ਹੋਵੇ। ਨਹੀਂ ਤੇ ਉਹ ਜਿਹੜੀਆਂ ਚਾਰ ਕਨਾਲਾਂ ਦੇ ਵਿੱਚ ਹੈ ਨਾ, ਤੁਸੀਂ ਚਾਰ ਪੈਕਟ ਲੈ ਜਾਓ, ਠੀਕ ਆ ਜੀ। ਡੈਮੋ ਤੌਰ ਤੇ ਉਹਨਾਂ ਨੂੰ ਲਾ ਕੇ ਦੇਖ ਲਓ ਵੱਖਰੀਆਂ ਵੱਖਰੀਆਂ ਖੇਲਾਂ ਤੇ, ਤੇ ਉਹਨਾਂ ਦੇ ਉੱਤੇ ਪਰਚੀ ਲਿਖ ਕੇ ਲਾ ਦਿਓ ਜਾਂ ਪੈਕਟ ਉਹਨਾਂ ਦੇ ਵਿੱਚ ਨੱਪ ਦਿਓ ਹਰੇਕ ਖੇਲ ਦੇ ਵਿੱਚ ਵੀ ਇੱਥੇ ਆਹ ਪੈਕਟ ਨੱਪਿਆ, ਕਿਉਂਕਿ ਉੱਤੋਂ ਨਾ ਤਾਂ ਕੁਛ ਜਾਏਗਾ ਤੇ ਨਾ ਕੁਛ ਹੋਏਗਾ, ਤੇ ਤੁਹਾਨੂੰ ਆਪਣੇ ਆਪ ਉਹਨਾਂ ਦਾ ਰਿਜ਼ਲਟ ਪਤਾ ਲੱਗ ਜਾਏਗਾ, ਠੀਕ ਆ ਜੀ। ਤੇ ਜਿਵੇਂ ਕਿ ਆਪਾਂ ਵੀਰ ਕਹਿੰਦੇ ਇਹ ਕਿਉਂ ਹੋਇਆ, ਕਿੱਦਾਂ ਹੋਇਆ, ਜਿਵੇਂ ਕਿ ਬਾਈ ਜੀ ਕੁਛ ਚੀਜ਼ਾਂ ਆ ਕੇ ਪੈਲੀ 'ਚ ਰਲ ਜਾਂਦੀਆਂ, ਜਿੱਦਾਂ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਟਮਾਟਰ ਦੇ ਨਾਲ ਹੋਇਆ ਪੰਜ ਸੌ ਉਹਦਾ ਜਿਹੜਾ ਆਪਾਂ ਲਾਉਂਦੇ ਸ਼ਿਵਾਜੀ ਦਾ, ਠੀਕ ਆ ਜੀ, ਉਹ ਟਮਾਟਰ ਗੋਲ ਸਾਈਜ਼, ਲੰਬੀ ਚਾਲ ਤੋਂ ਗੋਲ ਸਾਈਜ਼ ਰਹਿ ਗਿਆ, ਪੋਲੇ ਪੰਚ ਹੋ ਗਿਆ। ਉਹੀ ਚੀਜ਼ ਮਤਲਬ ਕਿ ਅਨੀਤਾ ਤੇ ਸਲਾਖਾਂ ਨਾਲ ਹੁਣ ਹੋ ਗਈ ਆ, ਉਹ ਆਪਣੀਆਂ ਜ਼ਮੀਨਾਂ ਦੇ ਨਾਲ ਰਲ ਚੁੱਕੀ ਆ, ਕਿਉਂਕਿ ਉਹਨੂੰ ਲਗਾਤਾਰ ਆਪਾਂ ਨੂੰ ਮੇਰੇ ਖਿਆਲ ਦਸ ਬਾਰਾਂ ਸਾਲ ਤਾਂ ਮੈਨੂੰ ਹੋ ਗਏ ਆ ਮੈਂ ਜਿਹੜੀਆਂ ਆਪਦੀ ਖੇਤ ਦੇ ਵਿੱਚ ਵਰਤਦੇ ਨੂੰ, ਤੋਂ ਉਹ ਤੋਂ ਬਿਨਾਂ ਪਹਿਲਾਂ ਦੀ ਕਿੰਨੀ ਦੇਰ ਤੁਸੀਂ ਲਾ ਰਹੇ ਆ, ਹਰੇਕ ਬੰਦੇ ਨੂੰ ਆਪੋ ਆਪਣੇ ਸਮੇਂ ਦਾ ਪਤਾ ਹੋਏਗਾ। ਬਾਕੀ ਦੋਸਤੋ ਜਿੰਨਾ ਕੁ ਸੋਝੀ ਹੈਗੀ ਆ ਖੇਤੀਬਾੜੀ ਬਾਰੇ, ਉਨੀ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਆ। ਬਾਕੀ ਤੁਸੀਂ ਅੱਜ ਕੱਲ੍ਹ ਜਿੱਦਾਂ ਕਈ ਵੀਰ ਕਹਿ ਦਿੰਦੇ ਆ ਵੀ ਸਾਨੂੰ ਜਿਵੇਂ ਦੁਕਾਨਦਾਰ ਨੇ ਧੱਕੇ ਨਾਲ ਦੇ ਦੇਤਾ, ਜੇ ਉਹਨੇ ਧੱਕੇ ਨਾਲ ਦੇਤਾ ਤਾਂ ਤੁਸੀਂ ਉਹਨੂੰ ਕਹਿ ਦਿਓ ਵੀ ਭਾਈ ਸਾਡੇ ਪੈਸੇ ਹੁਣ ਦੇ ਦੇ, ਨਹੀਂ ਤਾਂ ਹੋਰ ਕੋਈ ਬੀਜ ਚੱਕ ਲਓ ਬਾਈ ਉਹਦੇ ਕੋਲੋਂ, ਆ ਜਾ ਤੂੰ ਵੀ ਜਿੱਦਾਂ। ਪਰ ਮੈਂ ਧੱਕੇ ਨਾਲ ਕੋਈ ਕਿਸੇ ਨੂੰ ਚੀਜ਼ ਨਹੀਂ ਦਿੰਦਾ, ਨਾ ਕੋਈ ਧੱਕੇਦਾਰ ਕਿਸੇ ਕੁਆਲਿਟੀ ਲਵਾਉਂਦਾ ਆ, ਠੀਕ ਹੈ ਨਾ ਜੀ। ਬਾਕੀ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਆ ਵੀ ਭਾਈ ਕਿਸੇ ਨੂੰ ਡੈਮੋ ਲਵਾ ਦਿਓ ਆਪਦੇ ਕੋਲੋਂ, ਇੱਕ ਦੋ ਪੈਕਟ ਕੰਪਨੀਆਂ ਦੇ ਕਹਿਣ ਤੇ ਬਣਾ ਲਵਾਓ, ਅਗਲੇ ਨੂੰ ਕਹੋ ਭਾਈ ਆਪਦੇ ਖੱਤੇ 'ਚ ਟਰਾਈ ਕਰਕੇ ਦੇਖ ਲਾ, ਉਹ ਸਾਡੇ ਲਈ ਸਭ ਤੋਂ ਬੈਸਟ ਆ। ਕਿਉਂਕਿ ਅੱਜ ਕੱਲ੍ਹ ਜ਼ਿਮੀਂਦਾਰ ਸਿੱਧਾ ਪਾਵਾਂ ਲੱਗਿਆ, ਆਪਦੀ ਮਰਜ਼ੀ ਨਾਲ ਵੀ ਹੋਵੇ ਤਾਂ ਵੀ ਦੁਕਾਨਦਾਰ ਦਾ ਰੋਸ ਆ, ਜੇ ਦੁਕਾਨਦਾਰ ਨੇ ਦਿੱਤਾ ਤਾਂ ਉਹ 'ਚ ਦੁਕਾਨਦਾਰ ਦੀ ਗਲਤੀ ਆ, ਠੀਕ ਆ ਜੀ। ਬਾਕੀ ਦੋਸਤੋ ਧੰਨਵਾਦ, thank you. ਇੱਕ ਬਾਈ ਸਾਰੇ ਜਾਣੇ ਮੈਨੂੰ ਪੁੱਛਦੇ ਆ ਵੀ ਬਾਈ ਟਮਾਟਰ ਕਿਹੜਾ ਲਾਈਏ। ਬਾਈ ਜੀ ਵੀ ਰਾਣੀ ਨੇ ਮੈਨੂੰ ਪਿਛਲੇ ਸਾਲ ਵਾਇਰਸ ਬਹੁਤ ਆਇਆ ਸੀ ਆਪਣੇ ਖੇਤ ਦੇ ਵਿੱਚ, ਮੈਂ ਰਾਣੀ ਐਤਕੀ ਖੁਦ ਨਹੀਂ ਲਾ ਰਿਹਾ। ਤੇ ਜਿਹੜਾ ਮੰਡੀਕਰਨ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਹੈਗਾ ਇਸ ਟਾਈਮ ਅਡਵਾਂਟਾ ਤੇ ਰਾਣੀ, ਇਹਨਾਂ ਦੋਵਾਂ ਦਾ ਹੈਗਾ ਆ। ਬਾਕੀ ਮੈਂ ਅਡਵਾਂਟਾ ਲਾ ਰਿਹਾ ਜੀ ਆਪਦੇ ਖੇਤ ਦੇ ਵਿੱਚ, ਬਾਕੀ ਹੋਰ ਵੀ ਕੰਪਨੀਆਂ ਦੇ ਹੈਗੇ ਆ।
ਠੀਕ ਆ ਜੀ। ਤੇ ਇਸ ਕਰਕੇ ਤੁਸੀਂ ਜਿਹੜਾ ਤੁਹਾਨੂੰ ਵਧੀਆ ਲੱਗੇ ਆਪਦੀ ਕੁਆਲਿਟੀ ਅਨੁਸਾਰ, ਪਰ ਅਡਵਾਂਟਾ ਦੀ ਜਿਹੜੀ ਹੈਗੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ, ਟਮਾਟਰ ਬਹੁਤ ਸਾਈਜ਼ 'ਚ ਹੁੰਦਾ ਆ। ਤੇ ਬਾਈ ਉਹ ਘੱਟੋ ਘੱਟ ਵੀ ਘੱਟ ਤੋਂ ਘੱਟ ਉਹਦੀ ਦੂਰੀ ਜਿਹੜੀ ਹੈ ਨਾ ਬੂਟਾ ਤੋਂ ਬੂਟਾ ਡੇਢ ਫੁੱਟ ਦੀ ਰੱਖਿਓ, ਕਿਉਂਕਿ ਉਹ ਖੀਲਾਂ 'ਚ ਵੀ ਡਿੱਗੇਗਾ, ਬੜਾ ਕੁਛ ਹੋਏਗਾ, ਤੇ ਜੇ ਉਹਨੂੰ ਨੇੜੇ ਲਾਓਗੇ ਤਾਂ ਉਹਨੂੰ ਗਰੋਥ ਨਹੀਂ ਮਿਲੇਗੀ ਤੇ ਫਲ ਘੱਟ ਪਏਗਾ। ਬਾਕੀ ਜਿੰਨਾ ਵੀ ਹੈਗਾ ਅਡਵਾਂਟਾ ਪਿਛਲੀ ਵਾਰ ਬਹੁਤ ਵਧੀਆ ਰਿਹਾ ਜੀ। ਤੇ ਰਾਣੀ ਦਾ ਚਲੋ ਸਮਾਂ ਆਇਆ, ਰਾਣੀ ਟਮਾਟਰ ਬਹੁਤ ਵਧੀਆ ਆ। ਤੇ ਜਿਹੜਾ ਹੈਗਾ ਆ ਬਾਈ ਵੀਹ ਫਰਵਰੀ ਤੱਕ ਇਹ ਦੋਵੇਂ ਜਿਹੜੀਆਂ ਲੱਗਣ ਵਾਲੀਆਂ ਜਿਹੜੀਆਂ ਹੈਗੀਆਂ ਕੁਆਲਟੀਆਂ ਆ, ਸੁਲਤਾਨਪੁਰ ਏਰੀਆ ਦੇ ਵਿੱਚ ਵੀਹ ਫਰਵਰੀ ਤੱਕ, ਕੁਛ ਏਰੀਏ ਦੇ ਵਿੱਚ ਲੱਗ ਵੀ ਚੁੱਕੀਆਂ ਆ, ਇਸ ਚੀਜ਼ ਦਾ ਵੀ ਖਿਆਲ ਰੱਖਿਓ। ਠੀਕ ਆ ਜੀ, ਓਕੇ, thank you, ਧੰਨਵਾਦ ਸਾਰੇ ਦੋਸਤਾਂ ਦਾ।